ਜਦੋਂ ਵੀ ਲੋਕ ਗੁਜ਼ਰਦੇ ਨੇ ਤਾਂ ਅਵਾਰਾ ਕੁੱਤੇ ਲੋਕਾਂ ਦੇ ਉੱਪਰ, ਛੋਟੇ ਛੋਟੇ ਮਾਸੂਮ ਬੱਚਿਆਂ ਦੇ ਉੱਪਰ ਅਟੈਕ ਕਰਦੇ ਨੇ।
ਤੇ ਮੈਨੂੰ ਲੱਗਦਾ ਵੀ ਕਈ ਲੋਕ ਜਿਹੜੇ ਕੀ ਕਰਦੇ ਨੇ ਵੀ ਆਵਾਰਾ ਕੁੱਤਿਆਂ ਨੂੰ ਨਾ ਰੋਟੀ ਪਾਣੀ ਸ਼ੁਰੂ ਕਰ ਦਿੰਦੇ ਨੇ। ਫਿਰ ਉਹ ਜਿਹੜੇ ਉਹ ਕੁੱਤੇ ਨੇ, ਉਹ ਉਹਨਾਂ ਦੀ ਤਾਂ ਰਾਖੀ ਰੱਖਦੇ ਨੇ, ਪਰ ਜੇ ਕੋਈ ਹੋਰ ਗਲੀ 'ਚ ਆਵੇ ਜਾਂ ਹੋਰ ਕੋਈ ਘਰ ਅੱਗੇ ਲੰਘੇ, ਉਹ ਉਹਨਾਂ ਨੂੰ ਫਿਰ ਪੈਂਦੇ ਨੇ ਉਹ।
ਦੇਖੋ, ਇਹਦੇ ਨਾਲ ਕਾਫੀ ਪਹਿਲੂ ਨੇ ਜਿਹੜੇ ਅਵਾਰਾ ਕੁੱਤੇ ਗਲੀਆਂ ਦੇ ਵਿੱਚ ਘੁੰਮਦੇ। ਜਿਸ ਤਰ੍ਹਾਂ ਹੁਣ ਆਪਾਂ ਇੱਥੇ ਪਿੱਛੇ ਦੇਖ ਸਕਦੇ ਹਾਂ ਕਿ ਕਟੋਰਾ ਇੱਥੇ ਰੱਖਿਆ ਹੋਇਆ ਘਰਾਂ ਦੇ ਬਾਹਰ। ਆਮ ਤੌਰ ਤੇ ਅਸੀਂ ਵੀ ਆਪਣੇ ਘਰਾਂ ਦੇ ਬਾਹਰ ਕਟੋਰਾ ਰੱਖਦੇ ਹਾਂ ਕਿ ਲੋਕ ਡੌਗ ਨੂੰ ਦਰਵੇਸ਼ ਮੰਨਦੇ ਨੇ, ਉਹਨਾਂ ਦੀ ਸੇਵਾ ਕਰਦੇ ਨੇ। ਕਾਲੇ ਕੁੱਤੇ ਦੀ ਜੇਕਰ ਆਪਾਂ ਗੱਲ ਕਰੀਏ, ਬਹੁਤ ਸਾਰੇ ਗ੍ਰੰਥਾਂ ਦੇ ਲਿਖਿਆ ਹੋਇਆ ਵੀ ਕਾਲੇ ਕੁੱਤੇ ਦੀ ਸੇਵਾ ਕਰੋ, ਉਹਨੂੰ ਰੋਟੀ ਪਾਓ, ਉਹਨੂੰ ਬਿਸਕੁਟ ਪਾਓ, ਵਧੀਆ ਫਲ ਮਿਲਦਾ। ਤਾਂ ਲੋਕ ਸੇਵਾ ਕਰਦੇ ਨੇ, ਪਰ ਲੋਕ ਸੇਵਾ ਕਰਦੇ ਨੇ, ਪਰ ਜਦੋਂ ਕੋਈ ਬਾਹਰਲਾ ਕੋਈ ਵਿਅਕਤੀ ਆਉਂਦਾ, ਉਸ ਨੂੰ ਉਹ ਪੈਂਦਾ।
ਓਵਰ ਸਪੀਡ ਗੱਡੀਆਂ ਚੱਲਦੀਆਂ, ਓਵਰ ਸਪੀਡ ਮੋਟਰਸਾਈਕਲ ਚੱਲਦੇ ਨੇ, ਉਹ ਜਿਸ ਕਰਕੇ ਕਿਸੇ ਨਾ ਕਿਸੇ ਕੁੱਤੇ ਨੂੰ ਲੱਗ ਜਾਂਦਾ, ਉਹ ਆ ਕੇ ਦੂਜਾ ਵੀ ਆ ਰਿਹਾ ਤਾਂ ਉਹਨੂੰ ਵੀ ਪੈ ਜਾਂਦਾ। ਇੱਕ ਵਾਰੀ ਕਿਸੇ ਨੂੰ ਮਾਰ ਪਈ ਤਾਂ ਉਹ ਦੂਜੇ ਨੂੰ ਲੜਨ ਨੂੰ ਤਿਆਰ ਹੈ।
ਸੋ ਪੂਰੇ ਝੁੰਡ ਦੇ ਝੁੰਡ ਆਉਂਦੇ ਨੇ ਕੁੱਤੇ ਜਦੋਂ ਅਟੈਕ ਕਰਦੇ ਨੇ।
ਜਿੱਥੇ ਦੋ ਇਕੱਲੇ ਤੋਂ ਇਕੱਲਾ ਤੋਂ ਜੇ ਹੁਣ ਆਪਾਂ ਲੜਨ ਜਾਣਾ ਤਾਂ ਕਿਸੇ ਦੇ ਨਾਲ ਚਾਰ ਬੰਦੇ ਲੈ ਕੇ ਜਾਵਾਂਗੇ। ਉਹ ਵੀ ਤਾਂ ਉਹੀ ਕੰਮ ਹੈ।
ਨਮਸਕਾਰ ਦੋਸਤੋ, Punjab AMPM ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਅਵਾਰਾ ਕੁੱਤਿਆਂ ਦੀ ਸਮੱਸਿਆ ਲੁਧਿਆਣਾ ਸ਼ਹਿਰ ਦੇ ਵਿੱਚ ਸਭ ਤੋਂ ਵੱਡੀ ਸਮੱਸਿਆਵਾਂ ਦੇ ਵਿੱਚੋਂ ਇੱਕ ਹੈ। ਕੋਈ ਅਜਿਹਾ ਇਲਾਕਾ ਨਹੀਂ ਹੈ ਜਿੱਥੇ ਕਿ ਅਵਾਰਾ ਕੁੱਤਿਆਂ ਦੀ ਭਰਮਾਰ ਨਾ ਹੋਵੇ, ਜਿਸ ਦਾ ਖਮਿਆਜ਼ਾ ਲੋਕਾਂ ਨੂੰ ਭੁਗਤਣਾ ਪੈਂਦਾ, ਕਿਉਂਕਿ ਜਦੋਂ ਵੀ ਲੋਕ ਗੁਜ਼ਰਦੇ ਨੇ ਤਾਂ ਅਵਾਰਾ ਕੁੱਤੇ ਲੋਕਾਂ ਦੇ ਉੱਪਰ, ਛੋਟੇ ਛੋਟੇ ਮਾਸੂਮ ਬੱਚਿਆਂ ਦੇ ਉੱਪਰ ਅਟੈਕ ਕਰਦੇ ਨੇ। ਅੱਜ ਅਸੀਂ ਇੱਕ ਇਲਾਕੇ ਦੇ ਵਿੱਚ ਪਹੁੰਚੇ ਹਾਂ, ਉਹਨਾਂ ਦੇ ਵਸਨੀਕਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਦਿੱਕਤ ਹੋ ਰਹੀ ਹੈ। ਬਾਈ ਜੀ, ਕਿਵੇਂ ਤੁਹਾਡੇ ਇਲਾਕੇ ਦੇ ਵਿੱਚ ਅਵਾਰਾ ਕੁੱਤਿਆਂ ਦੀ ਸਮੱਸਿਆ ਨੂੰ ਲੈ ਕੇ ਹੈਗਾ ਹੱਲ?
ਭਾਜੀ, ਦੇਖੋ, ਕੁੱਤਿਆਂ ਦਾ ਤਾਂ ਬਹੁਤ ਆਤੰਕ ਹੈ। ਜਿੱਦਾਂ ਤੁਸੀਂ ਬਾਈਕ ਤੇ ਜਾਂ ਸਕੂਟਰ ਤੇ ਆਉਂਦੇ ਹੋ ਤਾਂ ਬਾਈ ਪਿੱਛੇ ਪੈਂਦੇ ਨੇ ਰਾਤ ਨੂੰ, ਕਈ ਵਾਰ ਲੱਤਾਂ ਫੜਨ ਤੱਕ ਜਾਂਦੇ ਨੇ। ਤੇ ਮੈਨੂੰ ਲੱਗਦਾ ਵੀ ਕਈ ਲੋਕ ਜਿਹੜੇ ਕੀ ਕਰਦੇ ਨੇ ਵੀ ਆਵਾਰਾ ਕੁੱਤਿਆਂ ਨੂੰ ਨਾ ਰੋਟੀ ਪਾਣੀ ਸ਼ੁਰੂ ਕਰ ਦਿੰਦੇ ਨੇ। ਫਿਰ ਉਹ ਜਿਹੜੇ ਉਹ ਕੁੱਤੇ ਨੇ, ਉਹ ਉਹਨਾਂ ਦੀ ਤਾਂ ਰਾਖੀ ਰੱਖਦੇ ਨੇ, ਪਰ ਜੇ ਕੋਈ ਹੋਰ ਗਲੀ 'ਚ ਆਵੇ ਜਾਂ ਹੋਰ ਕੋਈ ਘਰ ਅੱਗੇ ਲੰਘੇ, ਉਹ ਉਹਨਾਂ ਨੂੰ ਫਿਰ ਪੈਂਦੇ ਨੇ ਉਹ। ਤੇ ਮੈਨੂੰ ਲੱਗਦਾ ਵੀ ਜਾਂ ਤਾਂ ਫਿਰ ਇਸ ਦਾ ਕੋਈ ਨਾ ਕੋਈ ਹੱਲ ਹੋਣਾ ਚਾਹੀਦਾ ਹੈ, ਨਗਰ ਨਿਗਮ ਜਿਹੜਾ ਸਖਤ ਰੂਲ ਬਣਾਵੇ। ਹੁਣ ਨਗਰ ਨਿਗਮ ਦੇਖੋ ਨਸਬੰਦੀ ਦੀ ਗੱਲ ਤਾਂ ਕਰਦੇ ਆ, ਪਰ ਉਹ ਪਤਾ ਨਹੀਂ ਕਿੱਥੋਂ ਲੈ ਜਾਂਦੇ, ਕਿੱਥੋਂ ਨਹੀਂ। ਦੇਖੋ ਤੁਸੀਂ ਸੜਕਾਂ 'ਚ ਛੋਟੇ ਛੋਟੇ ਬੱਚਿਆਂ ਨੂੰ ਪੈਂਦੇ ਨੇ, ਬਹੁਤ ਬੁਰਾ ਹਾਲ ਹੈ, ਪਰ ਉਹ ਲੰਘਿਆ ਨਹੀਂ ਜਾ ਸਕਦਾ ਗਲੀਆਂ 'ਚੋਂ, ਇਹ ਹਾਲ ਹੈ।
ਸੋ ਬਾਕੀ ਇਹ ਗੱਲ ਸਹੀ ਹੈਗੀ ਕਿ ਗਲੀਆਂ ਦੇ ਵਿੱਚੋਂ ਲੰਘਣਾ ਵੀ ਔਖਾ ਹੁੰਦਾ ਹੈ। ਕਦੇ ਤੁਹਾਡੇ ਨਾਲ ਕੋਈ ਇਸ ਤਰ੍ਹਾਂ ਦੇ ਨਾਲ, ਜੋ ਤੁਸੀਂ ਵੀ ਦੇਖਦੇ ਹੋ, ਇਨਸੀਡੈਂਟ ਹੁੰਦਾ ਹੈ, ਲੋਕ ਸ਼ਿਕਾਇਤਾਂ ਵੀ ਕਰਦੇ ਨੇ, ਪਰ ਕਮੀ ਕਿੱਥੇ ਰਹਿੰਦੀ ਹੈ, ਕਿਉਂ ਨਹੀਂ ਕਾਰਵਾਈ ਹੁੰਦੀ ਫਿਰ?
ਜੀ ਦੇਖੋ, ਇਹਦੇ ਨਾਲ ਕਾਫੀ ਪਹਿਲੂ ਨੇ ਜਿਹੜੇ ਅਵਾਰਾ ਕੁੱਤੇ ਗਲੀਆਂ ਦੇ ਵਿੱਚ ਘੁੰਮਦੇ। ਜਿਸ ਤਰ੍ਹਾਂ ਹੁਣ ਆਪਾਂ ਇੱਥੇ ਪਿੱਛੇ ਦੇਖ ਸਕਦੇ ਹਾਂ ਕਿ ਕਟੋਰਾ ਇੱਥੇ ਰੱਖਿਆ ਹੋਇਆ ਘਰਾਂ ਦੇ ਬਾਹਰ। ਆਮ ਤੌਰ ਤੇ ਅਸੀਂ ਵੀ ਆਪਣੇ ਘਰਾਂ ਦੇ ਬਾਹਰ ਕਟੋਰਾ ਰੱਖਦੇ ਹਾਂ ਕਿ ਲੋਕ ਡੌਗ ਨੂੰ ਦਰਵੇਸ਼ ਮੰਨਦੇ ਨੇ, ਉਹਨਾਂ ਦੀ ਸੇਵਾ ਕਰਦੇ ਨੇ। ਕਾਲੇ ਕੁੱਤੇ ਦੀ ਜੇਕਰ ਆਪਾਂ ਗੱਲ ਕਰੀਏ, ਬਹੁਤ ਸਾਰੇ ਗ੍ਰੰਥਾਂ ਦੇ ਲਿਖਿਆ ਹੋਇਆ ਵੀ ਕਾਲੇ ਕੁੱਤੇ ਦੀ ਸੇਵਾ ਕਰੋ, ਉਹਨੂੰ ਰੋਟੀ ਪਾਓ, ਉਹਨੂੰ ਬਿਸਕੁਟ ਪਾਓ, ਵਧੀਆ ਫਲ ਮਿਲਦਾ। ਤਾਂ ਲੋਕ ਸੇਵਾ ਕਰਦੇ ਨੇ, ਪਰ ਲੋਕ ਸੇਵਾ ਕਰਦੇ ਨੇ, ਪਰ ਜਦੋਂ ਕੋਈ ਬਾਹਰਲਾ ਕੋਈ ਵਿਅਕਤੀ ਆਉਂਦਾ, ਉਸ ਨੂੰ ਉਹ ਪੈਂਦਾ। ਕਿਸੇ ਨੂੰ ਸੱਟ ਲੱਗ ਜਾਂਦੀ ਹੈ, ਕੋਈ ਬੱਚਿਆਂ ਜਾਨ ਤੱਕ ਚਲੀ ਜਾਂਦੀ ਹੈ, ਇਹ ਵੀ ਸਾਹਮਣੇ ਆਇਆ। ਪਰ ਪ੍ਰਸ਼ਾਸਨ ਨੂੰ ਇੱਥੇ, ਜਿੱਥੇ ਪ੍ਰਸ਼ਾਸਨ ਨੂੰ ਕੰਮ ਕਰਨਾ ਚਾਹੀਦਾ, ਲੋਕਾਂ ਨੂੰ ਵੀ ਕੰਮ ਕਰਨਾ ਚਾਹੀਦਾ। ਪ੍ਰਸ਼ਾਸਨ ਦੇਖੇ ਨਸਬੰਦੀ ਕਰਦਾ ਤੇ ਨਸਬੰਦੀ ਕਰਕੇ ਜਗ੍ਹਾ ਚੇਂਜ ਕਰਕੇ ਡੌਗਸ ਨੂੰ ਛੱਡ ਕੇ ਆਵੇ। ਮਤਲਬ ਜੇ ਇੱਕ ਜਗ੍ਹਾ ਤੋਂ ਉਹਨੇ ਪ੍ਰਸ਼ਾਸਨ ਨੇ ਡੌਗਸ ਚੱਕ ਲਏ, ਨਸਬੰਦੀ ਕਰਕੇ ਦੁਬਾਰਾ ਉੱਥੇ ਹੀ ਛੱਡ ਜਾਂਦਾ, ਜਗ੍ਹਾ ਚੇਂਜ ਕਰਨੀ ਚਾਹੀਦੀ ਹੈ। ਦੇਖੋ, ਨਸਬੰਦੀ ਕਰਨਾ, ਅਸੀਂ ਉਹਨਾਂ ਦੀ ਜਨਰੇਸ਼ਨ ਤੇ ਉਹਨਾਂ ਦੇ ਹੋਰ ਅੱਗੇ ਆਉਣ ਤੋਂ ਰੋਕ ਸਕਦੇ ਹਾਂ, ਬਟ ਆਪਾਂ ਉਹ ਵੱਢਣਾ ਤਾਂ ਉਹਨਾਂ ਨੇ ਦੰਦਾਂ ਨਾਲ ਹੈ। ਤਾਂ ਉਸ ਚੀਜ਼ ਤੇ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ, ਜਗ੍ਹਾ ਚੇਂਜ ਕਰਕੇ ਛੱਡ ਕੇ ਆਵੇ ਥੋੜੀ, ਜਿੱਥੋਂ ਚੱਕੇ ਉਸ ਤੋਂ ਕਾਫੀ ਕਿਲੋਮੀਟਰ ਦੂਰ ਪ੍ਰਸ਼ਾਸਨ ਨੂੰ ਛੱਡ ਕੇ ਆਉਣਾ ਚਾਹੀਦਾ, ਪਰ ਪ੍ਰਸ਼ਾਸਨ ਹਜੇ ਇਸ ਤਰ੍ਹਾਂ ਦਾ ਕੁਝ ਨਹੀਂ ਕਰ ਰਿਹਾ।
ਬਾਕੀ ਇਹ ਗੱਲ ਸਹੀ ਹੈਗੀ ਹੈ। ਸੋ ਕਈ ਜਿਹੜੇ ਕਿ ਲੋਕ ਇਸ ਦਾ ਸ਼ਿਕਾਰ ਵੀ ਹੋਏ ਨੇ। ਅੰਕਲ ਜੀ, ਕੀ ਸਮੱਸਿਆ ਦਾ ਹੱਲ ਕਿਵੇਂ ਤੁਸੀਂ ਸੋਚਦੇ ਹੋ, ਕਿਵੇਂ ਹੋਣਾ ਚਾਹੀਦਾ?
ਸਮੱਸਿਆ ਦਾ ਹੱਲ ਸਾਡੇ ਹੱਥ ਤਾਂ ਨਹੀਂ ਹੈ ਕੋਈ, ਜਿਹੜੇ ਗੌਰਮੈਂਟ ਹੈਗੇ ਨੇ ਉਹ ਹੀ ਕਰ ਸਕਦੇ ਨੇ। ਸਰਕਾਰ ਵੱਲੋਂ ਹੀ ਹੋ ਸਕਦਾ, ਸਾਡੇ ਪਬਲਿਕ ਵੱਲੋਂ ਨਹੀਂ ਕੋਈ।
ਸੋ ਅਸੀਂ ਦੇਖਦੇ ਹਾਂ ਜਦੋਂ ਵੀ ਲੋਕ ਜਿਹੜਾ ਰਾਤ ਵੀ ਰਾਤ ਆਉਂਦੇ ਨੇ ਤਾਂ ਅਵਾਰਾ ਕੁੱਤੇ ਉਹਨਾਂ ਦੇ ਉੱਪਰ ਅਟੈਕ ਕਰਦੇ ਨੇ, ਉਹਨਾਂ ਨੂੰ ਕਈ ਵਾਰ ਇਹਨੂੰ ਵੱਢ ਵੀ ਲੈਂਦੇ ਨੇ।
ਐਕਚੁਅਲ ਕੀ ਹੈ ਕਿ ਓਵਰ ਸਪੀਡ ਗੱਡੀਆਂ ਚੱਲਦੀਆਂ, ਓਵਰ ਸਪੀਡ ਮੋਟਰਸਾਈਕਲ ਚੱਲਦੇ ਨੇ, ਉਹ ਜਿਸ ਕਰਕੇ ਕਿਸੇ ਨਾ ਕਿਸੇ ਕੁੱਤੇ ਨੂੰ ਲੱਗ ਜਾਂਦਾ, ਉਹ ਆ ਕੇ ਦੂਜਾ ਵੀ ਆ ਰਿਹਾ ਤਾਂ ਉਹਨੂੰ ਵੀ ਪੈ ਜਾਂਦਾ। ਜੇ ਇੱਕ ਵਾਰੀ ਕਿਸੇ ਨੂੰ ਮਾਰ ਪਈ ਤਾਂ ਉਹ ਦੂਜੇ ਨੂੰ ਲੜਨ ਤਿਆਰ ਹੈ।
ਸੋ ਪੂਰੇ ਝੁੰਡ ਦੇ ਝੁੰਡ ਆਉਂਦੇ ਨੇ ਕੁੱਤੇ ਜਦੋਂ ਅਟੈਕ ਕਰਦੇ?
ਜਿੱਥੇ ਦੋ ਇਕੱਲੇ ਤੋਂ ਇਕੱਲਾ ਤੋਂ ਜੇ ਹੁਣ ਆਪਾਂ ਲੜਨ ਜਾਣਾ ਤਾਂ ਕਿਸੇ ਨੇ ਨਾਲ ਚਾਰ ਬੰਦੇ ਲੈ ਕੇ ਜਾਵਾਂਗੇ, ਉਹ ਵੀ ਤਾਂ ਉਹੀ ਕੰਮ ਹੈ।
ਸੋ ਕਿਸ ਤਰ੍ਹਾਂ ਦੇਖਦੇ ਹੋ ਕਿ ਕਿਵੇਂ ਹੱਲ ਹੋ ਸਕਦਾ ਹੈਗਾ? ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ?
ਪ੍ਰਸ਼ਾਸਨ ਇਹ ਤਾਂ ਇਸ ਦੇਸ਼ ਭ੍ਰਸ਼ਟ 'ਚ ਕੋਈ ਨਹੀਂ ਹੈ। ਉਹਨਾਂ ਨੂੰ ਤਾਂ ਆਪਣਾ ਇਲਾਜ ਚਾਹੀਦਾ ਘਰ ਘਰ ਦਾ ਕਪੂਰ ਦਾ, ਉਹਨੂੰ ਬਾਹਰ ਕੋਈ ਕੋਈ ਮਾਰੇ।
ਸੋ ਨੌਜਵਾਨ ਵੀ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਕਿਵੇਂ ਦੇਖਦੇ ਹੋ ਕਿ ਅਵਾਰਾ ਕੁੱਤਿਆਂ ਦੀ ਭਰਮਾਰ ਬਹੁਤ ਹੈਗੀ ਹੈ, ਲੋਕ ਇਸ ਦਾ ਸ਼ਿਕਾਰ ਹੁੰਦੇ ਨੇ, ਕੀ ਸਮੱਸਿਆ ਦਾ ਹੱਲ ਕਿਵੇਂ ਹੋ ਸਕਦਾ?
ਭਾਈ, ਕਾਰਪੋਰੇਸ਼ਨ ਨੂੰ ਚੱਕਣਾ ਚਾਹੀਦਾ ਕੁੱਤੇ ਨੂੰ। ਕੁੱਤੇ ਮਗਰ ਬਹੁਤ ਪੈਂਦੇ ਆ। ਜਿੱਦਾਂ ਆਪਾਂ ਜਿਵੇਂ ਬਾਹਰ ਜਾ ਰਹੇ ਹੋਈਏ ਗਲੀ ਦੇ, ਆਪਾਂ ਵੀ ਦੋ ਦੋ ਦਿਨ ਜਾਂਦੇ ਆ, ਕੁੱਤੇ ਐਕਚੁਅਲੀ ਮਗਰ ਬਹੁਤ ਪੈ ਜਾਂਦੇ ਆ। ਫਿਰ ਆਪਾਂ ਕਿਵੇਂ ਭਜਾਈਏ ਹੁਣ? ਅਸੀਂ ਕਾਰਪੋਰੇਸ਼ਨ ਨੂੰ ਕੰਪਲੇਂਟ ਵੀ ਕਰ ਚੁੱਕੇ, ਕੁੱਤੇ ਚੱਕੋ, ਅਵਾਰਾ ਕੁੱਤੇ ਹਨਾ, ਇਹਨਾਂ ਨੂੰ ਇੱਦਾਂ ਰੱਖਣਾ ਨਹੀਂ ਚਾਹੀਦਾ।
ਤੁਹਾਡੇ ਇਲਾਕੇ 'ਚ ਕੀ ਹਾਲ ਹੈਗਾ, ਕਿੰਨੇ ਕੁ ਅਵਾਰਾ ਕੁੱਤੇ ਨੇ?
ਨਹੀਂ, ਸਾਡੇ ਇਲਾਕੇ ਦਾ ਬਹੁਤ, ਜਿੱਦਾਂ ਤੁਸੀਂ ਆਮ ਸੜਕਾਂ 'ਤੇ ਜਾਓ ਬਾਹਰ, ਕਿਉਂਕਿ ਵੈਸੇ ਵੀ ਹੌਜ਼ਰੀ ਇਲਾਕਾ ਹੈ, ਗਾਹਕਾਂ ਨੇ ਆਉਣਾ, ਕਈਆਂ ਨੇ ਆਉਣਾ, ਬੰਦਿਆਂ ਨੇ, ਤੇ ਉਹਨਾਂ ਨੂੰ ਮਤਲਬ ਕੁੱਤੇ ਮਗਰ ਪੈਂਦੇ ਆ ਉਹਨਾਂ ਦੇ ਪਿੱਛੇ, ਤਾਂ ਉਹ ਵੀ ਆਉਣ ਤੋਂ ਡਰਦੇ ਆ, ਕਹਿੰਦੇ ਸਾਨੂੰ ਕਿ ਇਹਨਾਂ ਦਾ ਕੋਈ ਹੱਲ ਕਰੋ।
ਸੋ ਦੇਖ ਸਕਦੇ ਹੋ ਕਿ ਇਹ ਗਲੀਆਂ ਮੁਹੱਲਿਆਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਛੋਟੇ ਛੋਟੇ ਜਿਹੜੇ ਬੱਚੇ ਨੇ ਆਮ ਘਰਾਂ ਦੇ, ਉਹ ਬਾਹਰ ਆ ਕੇ ਖੇਡਦੇ ਨੇ, ਸਾਈਕਲ ਚਲਾਉਂਦੇ ਨੇ, ਤੇ ਇਹੀ ਜਿਹੜੇ ਕਿ ਜ਼ਿਆਦਾਤਰ ਮਾਸੂਮ ਨੇ ਅਵਾਰਾ ਕੁੱਤਿਆਂ ਦਾ ਸ਼ਿਕਾਰ ਹੁੰਦੇ ਨੇ। ਆਮ ਦੇਖਿਆ ਜਾ ਸਕਦਾ ਕਿ ਜਦੋਂ ਰਾਤ ਦਾ ਵੇਲਾ ਹੁੰਦਾ ਹੈ ਤਾਂ ਜਿਹੜੇ ਛੋਟੇ ਛੋਟੇ ਡੌਗ ਹੁੰਦੇ ਨੇ ਜਾਂ ਤਾਂ ਗੱਡੀਆਂ ਦੇ ਨੀਚੇ ਸੁੱਤੇ ਹੁੰਦੇ ਨੇ ਜਾਂ ਫਿਰ ਛੱਤ ਦੇ ਉੱਪਰ ਚੜ੍ਹ ਕੇ ਉਹ ਆਰਾਮ ਕਰਦੇ ਨੇ। ਪਰ ਅਜਿਹਾ ਦੇਖਣ ਦੇ ਵਿੱਚ ਆਉਂਦਾ ਕਿ ਜਿਸ ਤਰ੍ਹਾਂ ਦੇ ਨਾਲ ਅਵਾਰਾ ਕੁੱਤਿਆਂ ਦੀ ਤਾਦਾਦ ਵੱਧ ਰਹੀ ਹੈ, ਲੋਕਾਂ ਦੇ ਮਨਾਂ ਦੇ ਵਿੱਚ ਵੀ ਖੌਫ ਹੈ ਕਿ ਕਿਉਂਕਿ ਅਵਾਰਾ ਕੁੱਤੇ ਉਹਨਾਂ ਨੂੰ ਆਪਣਾ ਸ਼ਿਕਾਰ ਬਣਾਉਂਦੇ ਨੇ। ਸੋ ਸਰਕਾਰਾਂ ਨੂੰ ਅਤੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਜਿਹੜੀ ਮੁਸ਼ਕਿਲ ਆ ਰਹੀ ਹੈ ਉਹ ਦੂਰ ਹੋਵੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।